ਦੋ ਰੁਪਏ ਕਿਲੋ ਵਾਲੀ ਕਣਕ ਹੋਵੇਗੀ ਬੰਦ, ਇਕੱਤੀ ਮਾਰਚ ਤੋਂ ਲੱਗੇਗਾ ਵੱਡਾ ਝਟਕਾ। ਜਲਦੀ ਤੋਂ ਜਲਦੀ ਦੇਖ ਲਓ ਇਹ ਜ਼ਰੂਰੀ ਖਬਰ। ਦੋ ਰੁਪਏ ਕਿਲੋ ਵਾਲੀ ਕਣਕ ਲੈਣ ਵਾਲੇ ਲੋਕਾਂ ਲਈ ਬਹੁਤ ਹੀ ਜ਼ਰੂਰੀ ਖਬਰ ਸਾਹਮਣੇ ਆ ਰਹੀ ਹੈ। ਜੇਕਰ ਤੁਸੀਂ ਇਕੱਤੀ ਮਾਰਚ ਤੱਕ ਇਹ ਕੰਮ ਨਹੀਂ ਮੁਕੰਮਲ ਕੀਤਾ ਤਾਂ ਕਰ ਲਵੋ, ਨਹੀਂ ਤਾਂ ਤੁਹਾਨੂੰ ਕਣਕ ਮਿਲਣੀ ਆ ਜਿਹੜੀ ਉਹ ਬੰਦ ਹੋ ਜਾਵੇਗੀ। ਖੁਰਾਕ ਤੇ ਸਿਵਲ ਸਪਲਾਈ ਵਿਭਾਗ ਵੱਲੋਂ ਰਾਸ਼ਨ ਕਾਰਡ ਧਾਰਕਾਂ ਦੀ ਕੇ ਵਾਈ ਸੀ ਕੀਤੀ ਜਾ ਰਹੀ ਹੈ। ਇਹ ਕੇ ਵਾਈ ਸੀ ਦਾ ਕਾਰਜ ਇਕੱਤੀ ਮਾਰਚ ਤੱਕ, ਯਾਨੀ ਕਿ ਕੱਲ੍ਹ ਤੱਕ ਮੁਕੰਮਲ ਕਰਨ ਦੀ ਵਿਭਾਗ ਵੱਲੋਂ ਹਦਾਇਤ ਦਿੱਤੀ ਗਈ ਹੈ। ਕੇ ਵਾਈ ਸੀ ਨਾ ਕਰਵਾਉਣ ਤੇ ਦੋ ਰੁਪਏ ਕਿਲੋ ਵਾਲੀ ਕਣਕ ਲੈਣ ਵਾਲੇ ਲਾਭਪਾਤਰੀਆਂ ਨੂੰ ਇਸ ਸਕੀਮ ਦਾ ਲਾਭ ਨਹੀਂ ਮਿਲੇਗਾ। ਸਰਕਾਰ ਦੀਆਂ ਸਖਤ ਹਦਾਇਤਾਂ ਉੱਤੇ ਵਿਭਾਗ ਵੱਲੋਂ ਡਿਪੂ ਹੋਲਡਰਾਂ ਦੀ ਮਦਦ ਨਾਲ ਕੇ ਵਾਈ ਸੀ ਦਾ ਕੰਮ ਨੇਪੇ ਨੇਪਰੇ ਚਾੜ੍ਹਿਆ ਜਾ ਰਿਹਾ ਹੈ। ਇਸ ਸੰਬੰਧੀ ਵਿਭਾਗ ਦੇ ਇੰਸਪੈਕਟਰ ਜਸਪ੍ਰੀਤ ਸਿੰਘ ਅਤੇ ਨਰੇਸ਼ ਜਿੰਦਲ ਨੇ ਲਾਭਪਾਤਰੀਆਂ ਨੂੰ ਅਪੀਲ ਕੀਤੀ ਹੈ ਕਿ ਉਹ ਆਪਣੇ ਰਾਸ਼ਨ ਕਾਰਡ ਕਾਰਡਾਂ ਦੀ ਕੇ ਵਾਈ ਸੀ ਇਕੱਤੀ ਮਾਰਚ, ਯਾਨੀ ਕਿ ਕੱਲ੍ਹ ਤੱਕ ਕੰਪਲੀਟ ਕਰ ਲੈਣ, ਜਾਂ ਰਾਸ਼ਨ ਕਾਰਡ ਜਿਹੜੇ ਡਿਪੂ ਹੋਲਡਰ ਜਾ ਕੇ ਕਰਵਾ ਸਕਦੇ ਨੇ, ਉੱਥੇ ਕੇ ਵਾਈ ਸੀ ਵੀ ਤੁਹਾਡੀ ਜਿਹੜੀ ਮੁਕੰਮਲ ਕਰ ਦਿੱਤੀ ਜਾਵੇਗੀ, ਜੋ ਉਹਨਾਂ ਨੂੰ ਲਗਾਤਾਰ ਸਰਕਾਰ ਦੇ ਵੱਲੋਂ ਚਲਾਈਆਂ ਜਾ ਰਹੀਆਂ ਸਕੀਮਾਂ ਦਾ ਲਾਭ ਮਿਲ ਸਕੇ। ਤਾਂ ਇਹ ਰਾਸ਼ਨ ਕਾਰਡ ਧਾਰਕਾਂ ਲਈ ਬੜੀ ਹੀ ਜ਼ਰੂਰੀ ਖਬਰ ਸਾਹਮਣੇ ਆ ਰਹੀ ਹੈ। ਹਰ ਪੰਜਾਬੀ ਅਪਡੇਟ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।